ਸਿਕੰਦਰਪੁਰਾ ਤੇ ਨਿਜ਼ਾਮਪੁਰ ਟੀਮਾਂ ਲੈਣ ਆਪਣੇ ਪ੍ਰਧਾਨ ਜੀ ਮਹਿਮਾਨਾਂ ਨੂੰ ਲੈ ਆਈਏ ਗਰਾਊਂਡ ਵੱਲ। ਸਨਮਾਨ ਕੀਤਾ ਜਾਣਾ ਵਿਸ਼ੇਸ਼ ਤੌਰ ਦੇ ਉੱਤੇ। ਲੈ ਵੀ ਭੁਰਜੀ ਸਿਆਂ ਮੁਬਾਰਕਬਾਦ ਹੈ। ਮੈਚ ਸ਼ੁਰੂ ਹੋਣਾ ਜੀ ਨਿਜ਼ਾਮਪੁਰ ਤੇ ਸਿਕੰਦਰਪੁਰਾ, ਸਲਾਣਾ ਤੇ ਮਾਨਗੜ੍ਹ, ਬੰਮਣਾ ਤੇ ਚਾਂਗਲੀ, ਰੱਤਾ ਥੇ ਨੂੰ ਆ ਰਾਉਂਡ ਦੇ ਵਿੱਚੋਂ ਜਿਹੜੀ ਬਾਈ ਆ। ਭੂਲਣ ਦਾ ਮੈਚ ਨਕੋਦਰ ਨਾਲ ਸ਼ੁਰੂ ਕਰਵਾ ਦਈਏ ਜੀ। ਭੂਲਣ ਤੇ ਨਕੋਦਰ, ਨਕੋਦਰ ਆਈ ਨਹੀਂ, ਕਰ ਦੋ ਫਿਰ ਜੇ ਇੰਨਾ ਸਮਾਂ ਤਾਂ ਨਹੀਂ ਉਡੀਕਣਾ, ਕਿਉਂਕਿ ਦੂਜਾ ਰਾਉਂਡ ਆ। ਫਸਟ ਰਾਉਂਡ ਦੇ ਵਿੱਚ 5-4 ਮਿੰਟ ਉਡੀਕ ਲੈਂਦੇ ਆਪਾਂ ਕਈ ਵਾਰ। ਟੀਮਾਂ ਦੇ ਪਲੇਅਰ ਸਾਥ ਦੇਣ ਸਾਡਾ। ਨਕੋਦਰ ਬਈ ਨਕੋਦਰ, ਨਕੋਦਰ ਦੀ ਟੀਮ ਜੇ 1 ਮਿੰਟ ਦੇ ਵਿੱਚ ਨਹੀਂ ਪਹੁੰਚਦੀ ਤਾਂ ਭੁੱਲਣ ਨੂੰ ਜੇਤੂ ਕਰਾਰ ਦੇ ਦਿਓ ਭੁੱਲਣ ਨੂੰ। ਨਿਜ਼ਾਮਪੁਰ ਤੇ ਸਿਕੰਦਰਪੁਰਾ।
ਨਕੋਦਰ ਦੇ ਪਲੇਅਰ ਜਲਦੀ ਆ ਜਾਣਾ। ਬਹੁਤ ਬਹੁਤ ਧੰਨਵਾਦ ਹੈ ਅਵਿਕਰਨ ਸੋਹੀ ਜੀ, ਮਨਿੰਦਰ ਸੋਹੀ, ਕਾਲਾ ਮਾਨ, ਇੰਦਰਜੀਤ ਸੋਹੀ, ਵਿਦਵਾਨ ਸੋਹੀ, ਹੈਪੀ ਸੋਹੀਆਂ, ਮਨੀ ਸੋਹੀ, ਮਨਪ੍ਰੀਤ ਗਿੱਲ, ਗੋਵਿੰਦਰ ਸੋਹੀ, ਸੁਖਵਿੰਦਰ ਸੋਹੀ, ਹਰਪ੍ਰੀਤ ਸੋਹੀ, ਬੱਬੀ ਸੋਹੀ, ਡਾਕਟਰ ਜਸਪਾਲ ਸਿੰਘ ਜੀ, ਨਵੀ ਸੋਹੀਆਂ, ਜੱਸਾ ਫੌਜੀ, ਹੈਪੀ ਫੌਜੀ, ਸਤਾਰ ਸੋਹੀਆਂ, ਗੁਰਦੇਵ ਜੰਡੂ, ਬੰਟੀ ਦੁੱਗਲ, ਅਰਸ਼ ਚਹਿਲ, ਗੁਰਜਿੰਦਰ ਮਣਕੋ।
ਹੈਲੋ, ਨਕੋਦਰ ਨੂੰ ਕੱਟਣ ਲੱਗਿਆ ਬਈ, ਆਖਰੀ ਪਲ ਨੇ। ਜੇਤੂ ਕਰਾਰ ਆ ਭੂਲਣ ਦੀ ਟੀਮ। ਭੂਲਣ ਦੀ ਟੀਮ ਨੂੰ ਜੇਤੂ ਕਰਾਰ ਦੇ ਦਿਓ। ਆਹ ਤਾਂ ਕੋਈ ਸਮਾਂ ਨਹੀਂ ਹੈਗਾ ਉਡੀਕਣ ਦਾ ਯਾਰ। ਆਓ ਜੀ ਅਗਲੀਆਂ ਟੀਮਾਂ ਨਿਜ਼ਾਮਪੁਰ ਤੇ ਸਿਕੰਦਰਪੁਰਾ, ਨਿਜ਼ਾਮਪੁਰ ਤੇ ਸਿਕੰਦਰਪੁਰਾ ਟੀਮਾਂ ਆ ਜਾਓ ਕਿਹੜਾ ਅਗਲਾ ਮੈਚ ਖੇਡਣ ਦੇ ਲਈ।
ਹੈਲੋ, ਸਾਡੇ ਵਿਚਕਾਰ ਸਾਡੇ ਇਲਾਕੇ ਦਾ ਮਾਣ।